ਨੂੰ ਨਹੀਂ ਸੀ ਆਉਂਦਾ।
ਕਰੋ ਜੀ ਕਰੋ ਆ।
ਕੋਈ ਨਹੀਂ।
ਚੰਗੀ ਤੇਰੀ ਜ਼ਰੂਰ ਹੈ ਪੱਠ, ਮੈਂ ਮੰਨਦਾ।
ਫੇਰ ਤੁਹਾਨੂੰ ਪਤਾ ਨਹੀਂ, ਤੁਸੀਂ ਮੰਡੀ ਦੇ ਰੋਜ਼ ਫਿਰਦੇ ਹੋ।
ਹੁਣ ਮੰਡੀਆਂ ਦੇ ਭਾਅ ਵੀ ਬਾਈ ਬਹੁਤ ਲੋਕ ਹਿਸਾਬ ਨਾਲ ਲਾਉਣ ਲੱਗ ਗਏ, ਕੀ ਕਰੀਏ?
ਗੱਲ ਤਾਂ ਉੱਥੇ ਹੀ ਆਉਣੀ।
ਕਿਉਂ ਅਸੀਂ
ਮਾਲ ਨਹੀਂ ਮੁੱਲ ਲੱਗਣਾ, ਮੇਰੀ ਗੱਲ ਸੁਣ ਲੈ ਰਾਜੂ,
ਲਓ ਬਾਈ, ਚਾਚਾ
ਜਿਹੜੇ ਸੌਦੇ ਕਰਾਉਣ ਵਾਲੇ ਆ,
ਮੇਰੀ ਗੱਲ
ਸ਼ਰੀਕ ਤੇ ਰਾਜੂ
ਅਸੀਂ ਵੀ
ਸੁਣ ਲਾ।
ਕਰਾਉਣ ਲੱਗਿਆ ਸੌਦਾ।
ਜ਼ਿਮੀਂਦਾਰਾਂ ਵਰਗੇ ਹੋ ਗਏ ਵੀ ਅਗਲਾ ਸਾਤੋਂ ਫਿਰ ਅਗਲਾ ਕਹਿੰਦਾ ਲੈਂਦੇ ਨਹੀਂ, ਸਾਨੂੰ ਵੀ ਹਿਸਾਬ ਨਾਲ ਲੈ ਕੇ ਦੇਣੀ ਪੈਂਦੀ ਹੈ ਬੱਕਰੀ।
ਮੇਰੀ ਗੱਲ ਜਾਇਆ ਮਾਲ ਆ। ਉਹਦਾ ਵੀਰੇ ਥੋੜੀ ਇਹਦਾ ਮਾੜੀ ਮੋਟੀ ਹੋ ਜਾਂਦਾ, ਬਹੁਤ ਹੋ ਜਾਂਦਾ।
ਇਹਦਾ ਫੁੱਟ ਜੂ, ਇਹਦਾ ਨੇਮ ਕਰ, ਆਪ ਹੀ ਨਿਕਲ ਜੂਗੀ ਗੰਡੇ ਫੁੱਟ ਕੇ।
ਇਹਦਾ ਨਿਕਲ ਕੇ ਬੀਜ ਨਿਕਲ ਜਾਣੀ
ਇਹਦਾ
ਯਾਰ ਉਹਦਾ ਫਿਰ ਆਹ ਵਪਾਰੀ ਬੰਦੇ ਕਟਾਉਂਦੀ ਆ ਤਾਂ ਉਹ ਹੈਗੇ
ਬੱਕਰੀ
ਇਹ ਇੱਕ ਮਿੰਟ, ਇਹ
ਨੇ ਬੱਕਰੀਆਂ ਵਾਲੇ।
ਇਹਦਾ ਹੋ ਗਿਆ।
ਗਿਰ ਗਈ, ਇਹ ਫੁੱਟ ਬੱਕਰੀ ਦੋਨੋਂ ਤੇਲ ਆ ਦੀ ਬਸ ਕੁੱਤੀ ਦੀ।
ਬਾਹਰੇ ਕੱਢ ਲੈ ਮਾੜੀ ਜੀ।
ਰਾਜੀ ਕੁਸੇ ਸੂਪ ਏ।
ਆਹ ਬੱਕਰੀ ਦਾ ਹੋ ਰਿਹਾ ਬਾਈ ਸੌਦਾ।
ਬਹੁਤੀ
ਹਾਂ, ਗੱਲ ਤਾਂ
ਗੱਲ ਤਾਂ ਇਹ ਹੈ ਬੱਚੇ ਪਾਲ ਲਵੇ।
ਰਾਜੂ 25,000 ਰੁਪਏ ਮੰਗਿਆ
ਇੱਕ ਤਾਂ ਲੂਹਾ ਦੁੱਧ ਨਾ ਚੰਗਾਇਆ ਕਰੋ
ਹੂੰ ਹੂੰ
ਪਹਿਲੇ, ਬੱਚਿਆਂ ਨੂੰ ਚੋ ਕੇ ਨਾ ਥੱਲੇ ਉਹਨੂੰ ਕੁੱਤੇ ਕਾਤੇ ਨੂੰ ਪਾ ਦਿਓ, ਚਾਹੇ
ਮਗਰ ਹੋ ਲੱਭੂ ਮਾੜਾ ਜਿਹਾ, ਮਗਰ ਹੋ ਮਗਰ।
ਹਾਂ ਹਾਂ
ਟੋਭੇ 'ਚ ਪਾਇਓ ਉਹਨੂੰ।
ਤੇਰੇ ਦਾ ਮਾਇਕ ਲੱਗਿਆ ਮੇਰੇ।
ਪਹਿਲਾਂ ਜਿਹੜਾ ਆਪਣੇ ਘਰੇ ਕੋਈ ਦੁੱਧ ਹੋਵੇ ਮਾੜਾ ਮੋਟਾ,
ਆਹੋ, ਆਪਣੀ ਮੈਂ ਗਾਂ ਦਾ।
ਹਾਂ, ਉਹਦੇ ਨਾਲ ਦੇ ਦਿਓ ਮਾੜਾ ਜਿਹਾ ਫੋਹਾ ਭਿਉਂ ਕੇ।
ਹੂੰ।
ਜਾਂ ਥੋੜਾ ਜਿਹਾ ਦੇ ਕੁੱਤੀ।
ਤੁਹਾਨੂੰ ਮੈਂ ਇਹ ਗੱਲ ਦੱਸਦਾ, ਜਿਵੇਂ ਆਪਣੀਆਂ ਬੁੜੀਆਂ ਜੰਮਦੇ ਬੱਚੇ ਨੂੰ ਘੁੱਟੀ ਦਿੰਦੀਆਂ ਨੇ,
ਹਾਂ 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 ਹਾਂ।
ਐਂ ਕਰ ਇੱਥੇ ਇੱਥੇ।
ਲੋਕ ਲੂਹਾ ਦੁੱਧ ਚੰਘਾਉਂਦੇ ਨੇ। ਮੈਂ ਇੰਨੀਆਂ ਦਵਾਈਆਂ ਕਿਸੇ ਨੂੰ ਦੱਸਦਾ ਨਹੀਂ ਵੀ ਚੱਲ ਦੱਸਣਾ ਦਾ ਹੱਕ ਬਣਦਾ, ਕੋਈ ਅਣਜਾਣ ਨੂੰ ਪਤਾ ਲੱਗ ਜੇ, ਅਗਲਾ ਪੈਸੇ ਲਾਉਂਦਾ, ਮੇਮਣੇ ਮਰ ਜਾਂਦੇ ਨੇ।
ਹੂੰ। ਪੁੰਨ ਹੈ।
ਉਹ ਪਹਿਲਾਂ ਉਹਨੂੰ ਉਹ ਪਿਆਓ, ਇਹਦਾ ਦੁੱਧ ਸਾਫ਼ ਹੋ ਗਿਆ, ਦੂਏ ਡੰਗ ਨੂੰ ਸਾਫ਼ ਹੋ ਜੂ।
ਹੂੰ ਹੂੰ।
ਫੇਰ ਇਹਦਾ ਦੁੱਧ ਚੰਗਾਓ, ਮੇਮਣਾ ਮਰਦਾ ਕਦੇ ਨਹੀਂ, ਨਾ ਮੁੱਕ ਲੱਗੇ ਨਾ ਝਿਰਕੀ ਲੱਗੇ। ਜਦ ਆਪਾਂ ਖੀਸ ਵਾਲਾ ਦੁੱਧ ਗਰਮੈਸ਼ ਚ ਚੰਘਾ ਦਿੰਦੇ ਆ ਨਾ ਬੱਚੇ ਨੂੰ, ਉਹ ਇਹਦੇ ਫੇਫੜਿਆਂ 'ਚ ਜੰਮ ਕੇ ਛਾਤੀ ਰੁਕ ਜਾਂਦੀ ਹੈ, ਛਾਤੀ ਜਾਮ ਹੋ ਜਾਂਦੀ ਹੈ।
ਹੂੰ।
ਵੀ ਚਲੋ ਕਿਸੇ ਨੂੰ ਦੱਸੀ ਹੋਈ ਗੱਲ ਚੰਗੀ ਹੁੰਦੀ ਹੈ, ਕਿਸੇ ਨੂੰ ਆਪਾਂ ਕਿਸੇ ਨੂੰ ਵਿੱਦਿਆ ਦੇ ਦਈਏ ਚੰਗੀ ਹੈ, ਆਪਾਂ ਕਿਹੜਾ ਪੈਸੇ ਲੈਣੇ ਨੇ।
ਨਾਲੇ ਅਸੀਂ ਉਹਨੂੰ
ਹਾਂ ਬਾਈ, ਬਾਈ 12,000 ਕਿਹਾ ਸਰਦਾਰ ਨੇ, ਅਸੀਂ ਨਹੀਂ ਕਿਹਾ।
ਠੀਕ ਆ ਜੀ।
ਕਿਉਂ ਮਿੱਠੂ, ਜਿਹੜੀ ਗੱਲ ਕਹੀ ਹੈ।
ਹਾਂ ਜੀ।
ਕੋਈ ਗੱਲ ਨਹੀਂ ਜੀ।
ਹੁਣ ਕੀ ਕਰੀਏ?
ਕਰਨਾ ਕੀ ਆ?
ਅੱਛਾ,
ਨਹੀਂ ਹੋਣਾ ਨਹੀਂ ਕੰਮ।
ਫਿਰ 25 ਦੀ ਵੀ ਨਹੀਂ ਹੈਗੀ।
ਨਹੀਂ, ਕੋਈ ਗੱਲ ਨਹੀਂ, ਜੇ ਕੋਈ ਮੁੱਲ ਲੱਗੂ ਫਿਰ ਦਵਾਂਗੇ ਬਾਈ।
ਕਿਉਂ ਮਿੱਠੂ, ਫਿਰ ਤੂੰ ਵੀ ਦੱਸ ਦੇ ਕੁਛ।
ਤੇ ਮੈਂ ਤੂੰ ਦੱਸ ਤੈਨੂੰ ਕੀ ਲੱਗੂ
ਚਾਚਾ, ਚਾਚਾ ਹਜ਼ਾਰ ਖੰਡ ਘੱਟ ਦੇ ਦਿਓ।
ਯਾਰ?
ਉਹ ਇੰਨਾ ਕਿੰਨਾ ਕੁ ਚਾਚਾ ਬੱਟਾ, ਤੂੰ ਆਪ ਸਿਆਣਾ ਕਹਿ ਜੀ ਪੱਠ ਹੈ, ਪੱਠ ਵੀ ਦੇਖ ਲਾ।
ਚੱਲ 100।
ਆਹ ਲੈ 12,000 ਦੀ ਪੱਠ ਆ, 12,000 ਦੇ ਮੇਮਣੇ ਵੇਚ ਦਿੰਦੇ ਅਸੀਂ।
13,000 ਦੀ ਦੇ ਲੈਣ ਤੇਰਾ। ਲੈ 13,000 ਦੀ ਦੇ ਯਾਰ, ਹੋਰ ਕਿੱਥੇ?
ਨਹੀਂ ਭਾਈ, ਵੇਚਣੀ ਨਹੀਂ, ਨਹੀਂ ਹੋਣਾ ਕੰਮ।
ਕੋਈ ਦੱਸਤਾ ਸੀ ਸਾਨੂੰ
ਉਹ ਵੀਰੇ ਹੋਣੇ ਨਹੀਂ ਕੰਮ ਰਾਜੂ, ਕੀ ਫਾਇਦਾ?
ਉਹ ਰਾਹ ਤਾਂ ਪਾ ਦੇ।
ਰਾਹ ਤਾਂ ਪਾ।
ਕੋਈ ਰਾਹ ਫੇਰੀ ਪਾਵਾਂ, ਕੋਈ ਮੁੱਲ ਲੱਗੂ। ਤੁਸੀਂ ਆਪ ਸਿਆਣੇ ਹੋ, 12 12 15 ਮੇਮਣੀਆਂ ਵੇਚ ਦਿੰਦੇ ਆ। ਤੁਸੀਂ ਕਿੱਥੇ ਫਿਰਦੇ ਸੂਣ ਵਾਲੀ ਬੱਕਰੀ ਭਾਲਦੇ 12,000 ਦੀ।
ਉਹ ਤੂੰ ਦੱਸ ਦੇ ਹੁਣ ਤੂੰ 25 ਮੰਗੀ ਨੇ।
ਓਏ ਭਾਈ ਚਾਚਾ, ਨਹੀਂ ਹੋਣਾ ਨਹੀਂ ਕੰਮ, ਨਹੀਂ ਦਿੰਦੇ ਜੀ,
14 ਦੀ ਦਿੰਨੇ। ਹੋਰ ਕੀ ਕਹਾਂ ਬਈ? 14.5, 15।
ਨਹੀਂ ਦਿੰਦੇ ਭਾਈ, ਨਹੀਂ ਭਾਈ।
ਲੈ ਹੁਣ ਦੱਸ ਭਈ ਮਿੱਠੂ ਮਾਰ ਕੁਛ, ਕੀ ਕਰਨਾ ਮੜਾਕਾ ਲਾਂਦਾ ਨਾ ਰਹਿ ਕਰ ਲੈ
ਨਾ ਨਾ, ਕੀ ਯਾਰ ਹੁਣ ਯਾਰ ਇਹ ਸਾਡੀ ਹੋਈ ਹੋਈ ਹੈ, ਇਹ ਤਾਂ ਹੋਈ ਹੋਈ ਹੈ।
ਹੈ।
ਉਹ ਦੇਣੀ ਹੈ
ਦੇਣ ਨੂੰ ਆਇਆ ਚਾਚਾ ਉਰੇ।
ਕਿੰਨੇ ਦੀ ਕਹਿੰਦਾ ਤੂੰ ਯਾਰ?
23000 ਦੀ ਲੈ ਜਾਓ ਭਾਈ, ਹੋਰ ਨੀ। ਯਾਰ ਹੋਰ ਘੱਟ ਦੇ ਦਿਓ।
ਥੱਲੇ ਆਇਆ 20 ਤੋਂ ਹੀ ਬੱਕਰੀ ਬੱਚਣੀ ਆ।
20 ਤੋਂ ਥੱਲੇ ਨਹੀਂ ਆਜਾ ਕੰਮ ਹੁਣ।
ਉਹ ਫਿਰ ਤਾਂ ਮੱਥਾ ਦਾ ਫਾਇਦਾ ਵੀ ਹੈ।
ਬੇਬੇ ਮਾੜਾ ਜਿਹਾ ਮਗਰ ਬਹਿ ਬਾਈ ਬਣੇ ਬੜਾ
ਕੋਈ
ਸਿੱਧੀ ਜੀ ਗੱਲ ਆ, ਠੀਕ
ਦਿੱਕਤ ਆਉ।
ਕਹਿੰਦੇ ਬਾਈ ਥੱਲੇ ਆ
ਨਹੀਂ ਗੱਲ?
ਇੱਥੇ ਐਂ ਦੇਖ ਸਾਰਾ।
ਕੇ 20 ਪੱਠ ਦੀ ਤਾਂ ਫਿਰ ਤਾਂ ਜੇ ਮੰਗਾ।
20 ਦੇ ਖੱਬੇ ਸੱਜੇ ਕੰਮ ਹੋਊਗਾ ਚਾਚਾ, ਤੈਨੂੰ ਹੁਣੀ ਦੱਸ ਦੇਣਾ, ਥੱਲੇ ਕੰਮ ਨਹੀਂ ਹੋਣਾ।
ਬਾਜ ਆਊਗੀ, ਕੋਈ ਚੱਕਰ ਨਾ ਮੰਨੋ।
ਕੀ ਹੋਇਆ?
20 ਦੇ ਖੱਬੇ ਸੱਜੇ ਕੰਮ ਹੋਊਗਾ ਬਸ,
ਨਾ
ਥੱਲੇ 20
ਥੱਲੇ
ਥੱਲੇ ਆ।
ਥੱਲੇ ਥੱਲੇ ਆ ਕੇ
ਨਹੀਂ ਉਹ ਨੇ, ਥੱਲੇ ਨਹੀਂ ਕੰਮ ਹੋਣਾ।
ਉਹ ਨਹੀਂ, ਫਿਰ ਉਹ ਭੱਜਣਗੇ, ਕੀ ਫਾਇਦਾ?
ਨਹੀਂ ਹੁੰਦਾ ਤਾਂ ਕੋਈ ਗੱਲ ਨਹੀਂ, ਫਿਰ ਆਪਣੇ ਕਿਹੜਾ ਕੋਈ ਧੱਕੇ ਨਾਲ ਕੋਈ ਦੇਣ
ਥੱਲੇ
ਉਰਾਂ ਕਰ ਯਾਰ, ਲੈ ਦੇਣੀ ਹੈ ਦੇਈ ਨਾ, ਤੈਨੂੰ ਅਸੀਂ ਭਕਾਈ ਮਾਰੀਏ ਨਾ ਸਾਨੂੰ ਲੋੜ ਹੈ।
ਲੱਗਿਆ। ਹਾਂਜੀ।
ਉਹ ਪੁੱਛਿਆ ਵੀ ਨਹੀਂ ਅਸੀਂ ਨੇ।
ਠੀਕ ਹੈ ਜੀ।
ਉਹਨੂੰ ਮਹਿੰਗੀ ਲੱਗੂ, ਨਹੀਂ ਲਊਗਾ, ਨਾ ਲਵੇ।
ਠੀਕ ਹੈ ਜੀ।
ਪੂਰੀ 18,000 ਦੀ ਪੱਠ ਵੇਚਤੀ ਤੇਰੀ।
ਨਹੀਂ ਜੀ।
ਚੱਕੋ ਸਾਈ ਹੁਣ, ਬਹੁਤੀਆਂ ਭਕਾਈਆਂ ਕਰਨ ਦਾ ਫਾਇਦਾ ਹੀ ਨਹੀਂ।
ਓਕੇ ਹਾਂ, ਕੰਮ
ਉਹ ਦੇਖ ਲਾ ਦੇਣੀ ਹੈ ਹਾਂ।
ਨਹੀਂ ਚਾਚਾ, ਨਹੀਂ ਨਹੀਂ ਚਾਚਾ।
ਆ ਬਹੁਤੀਆਂ ਭਕਾਈਆਂ ਦਾ ਫਾਇਦਾ ਹੀ ਨਹੀਂ। ਮਾਰੀ ਅੰਦੂ ਮਾਰ ਦੇ।
ਉਹ ਨਹੀਂ, ਹੁਣ ਨਹੀਂ ਲਾਉਂਦੇ, ਹੁਣ ਨਹੀਂ ਲਾਉਂਦੇ, ਹੁਣ ਨਹੀਂ ਲਾਉਂਦੇ।
ਲਓ ਬਈ 18,000 ਰੁਪਏ ਲਾਤਾ ਰਾਜੂ ਨੇ।
ਇਹ ਸੂਣ ਵਾਲੀ ਆ ਵੀਰੇ, 5-7 ਦਿਨ ਲੈਂਦੀ ਆ।
ਉਹ ਖੜਤਾ ਜਾ।
ਉਹ ਨਹੀਂ ਮਾਰੇ ਸ਼ੁਰੂ ਉਹਨਾਂ ਗੱਲ।
ਪੱਟ ਦੇਖ ਲੈ।
ਓ ਸਮਝ ਲਈ ਸਾਡੀ ਗੱਲ।
ਪੱਠ ਦੇਖ ਸਕਦੇ ਹੋ ਬਈ ਤੁਸੀਂ।
ਉਹ ਗਾਂ ਨੂੰ ਲੈ ਚਾਚਾ, ਕਾਮਲਾ ਹੋ ਗਿਆ ਤੂੰ, ਲੈ।
ਸਮਝਦਾ ਨਾ ਤਾਂ ਮਗਰ ਪੈਂਦੇ ਨੇ ਓਏ।
ਨਹੀਂ ਚਾਚਾ, ਕੰਮ ਹੋਣਾ ਨਹੀਂ ਕਿੱਥੇ ਫਿਰ ਤੂੰ।
ਉਹਦਾ ਫੜ।
ਉਹ ਨਹੀਂ ਚਾਚਾ, ਤੂੰ ਪੱਟ ਦਾ ਤੇ ਕਦਰ ਤਾਂ ਕਰ ਤੂੰ, ਤੂੰ ਰੋਜ਼ ਮੰਡੀਆਂ ਤੇ ਫਿਰਦਾ ਲੈ। ਕਿਹੜਾ ਦੰਦਾ ਛੇ ਦੰਦ ਪੱਟ ਹੋਈ ਆ ਲੈ। ਤੇਰੇ ਮੱਲ ਗੱਲਾਂ ਮਾਰੀ ਜਾਂਦਾ ਚਾਚਾ, ਲੂਹੀ ਦੇਖ ਪੱਠ ਦੀ ਕਹੇ ਜੀ ਆ।
ਉਹ
ਕਦਰ ਕਰੀ ਐ।
ਕਦਰ ਕਰੋ ਨਾ ਪੱਠ ਦੀ ਤੁਸੀਂ, ਐ ਵੀ ਦੇਖੋ ਮਾੜਾ ਮੋਟਾ।
ਇਹ ਲਵੇ ਖਾਣੇ ਦੇ ਬੰਦੇ ਫੇਰ ਹੀ ਹੈ।
ਨਰਮ ਆ ਪਿੰਡ
19 ਸੱਟ
ਹੈਂ?
ਮਾਜ ਤੇਰਾ।
ਮਾਰ ਬਸ ਪੂਰੀ 18 ਲਾ ਕੇ 19।
ਇਹ ਮਲੌਦ ਕੇ ਨਹੀਂ ਹੁੰਦਾ ਪਰਾੜਾ ਸਾਹਿਬ ਕਹਿੰਦੇ।
ਜਾਣਾ।
ਓਏ ਨਹੀਂ ਭਾਈ ਦੇ, ਆ ਜਾ ਅੰਦਰ।
ਉਰੇ ਆ ਜਾ, ਇੱਕ ਮਿੰਟ।
ਤੂੰ ਕੀ ਕਹਿਣਾ ਕਹਿ।
ਆ ਜਾ ਉਹ ਬਾਬੇ।
ਆ ਜਾ, ਆਪਣੇ ਕੋਲੇ ਉਧਰ ਖੜੀ ਆ, ਉਹਤੇ ਲਾ
ਉਹ ਖੜ ਜਾ, ਨਹੀਂ ਨਹੀਂ, ਉਹੀ ਹੈ, ਹੀ ਲੈਣੀ ਯਾਰ, ਚੰਗੀ ਬਾਲੀ ਹੈ।
ਸਾਲੇ ਦੀ ਮਲੇਮ ਲੂਈ ਐ।
ਹਾਂ ਚਾਚਾ, ਇਹ ਉਹ ਕਦਰ ਰਹੂ ਫੇਰ ਹੀ ਆ।
ਇੱਕ ਦੇਖ ਲਓ ਆ।
ਓ ਯਾਰ ਖੜਦਾ ਜਾ, ਓ ਖੜਦਾ।
ਹੈ
ਸਿਰੇ ਦੀ ਬੱਕਰੀ ਆ।
ਉਹੀ ਤਾਂ ਗੱਲ ਆ ਯਾਰ, ਕਿਹੜਾ ਦੰਦਾ ਇਹ ਜਿਹਾ ਪੱਠਾ।
ਖਾਣ ਥੋਣਾ ਦੀ ਓਕੇ ਆ, ਸਿੰਗਾਂ ਦੀ ਵਧੀਆ ਪਈ ਆ।
ਓਏ ਆ ਜਾ ਬਾਪੂ ਮੇਰਿਆ।
ਲਓ ਬਈ 18,000 ਰੁਪਏ ਲਾਤਾ ਬਾਈਆਂ ਨੇ।
ਮੈਂ ਕਿਹਾ 18,000।
ਲੈ ਬਾਪੂ ਲੈ ਜਾ।
ਓਏ ਆ ਜਾ, ਪੈਰੀਂ ਹੱਥ ਲਾ ਦੇ, ਗੋਡੀ ਲਾ ਦੇ।
ਨਹੀਂ ਤਾਂ ਨਾ ਦੇਣਗੇ।
ਓਏ ਨਾ ਦੇਣ ਦੇ।
ਉਹ ਨਹੀਂ, ਖੜ ਜਾ, ਖੜ ਜਾ।
ਓ ਨਹੀਂ ਦੇਣਗੇ, ਨਾ ਦੇਣ ਦੇ।
ਉਹ ਨਾ ਦੇ ਲੈ, ਨਹੀਂ ਦੇਣਾ, ਖੜ ਜਾ, ਖੜ ਜਾ, ਨਹੀਂ ਦੇਣਾ।
ਓ ਨਾ ਦੇਣ ਯਾਰ। ਓ ਬਾਪੂ ਮੇਰੇ ਸਾਡੀ ਮੰਨਦਾ।
ਬਾਪੂ ਲੈ ਆ, ਮੇਰਾ ਬਾਪ। ਉਰੇ ਆ ਜਾ, ਆਇਆ ਆਇਆ।
ਬਾਪ ਵੀ ਕਹਤਾ ਮਿੱਠੂ ਨੇ।
ਓਏ ਆਇਆ, ਤੇਰੀ ਦਿਲ ਕਰਦਾ ਬਈ ਯਾਰ।
ਕੋਈ ਨਾ, ਫਿਰ ਵੀ
ਆਇਓ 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 ਆਇਓ, ਲੈ ਵੀ ਉਰਾ ਕਰ ਓਏ।
ਉਹ ਦੇ ਦੀ ਹੁਣ।
ਲੈ ਪੜ ਦੇਣੀ ਉਹ ਨਹੀਂ ਬਈ, ਨਹੀਂ ਜਮਾ ਸੀ 19 ਵਾਲੀ ਹੋ ਗਈ ਯਾਰ ਬਸ ਓਏ।
ਬਾਬੇ ਇੱਥੇ ਸਤਾ ਹੋ ਗਈ,
ਦੇ ਦੇ।
ਹੋ ਗਈ
ਹੋ ਗਈ, ਹੋ ਗਈ,
ਉਹ ਨਹੀਂ ਚਾਚਾ,
ਹੋ ਗਈ ਹੋ ਗਈ ਭਾਈ।
ਹੋ ਗਈ, ਹੋ ਗਈ।
ਕਮਲਾ ਹੋ ਗਿਆ।
ਲਓ ਬਈ 19,000 ਰੁਪਏ ਲਾਤਾ
ਆਇਓ ਜੀ, ਲੰਘਿਆ
ਹੈ।
ਚਾਚੇ ਨੇ।
ਲੰਘਿਆ ਲੰਘਿਆ ਯਾਰ ਬਾਪੂ ਆ। ਆਇਆ ਆਇਆ, ਹੁਣ ਨਹੀਂ ਖਾਣਾ ਨਾ ਹੈ ਨਹੀਂ ਇਹ।
ਅੱਛਾ ਅੱਛਾ ਜੀ, ਉਹ ਦੇ ਦੇ ਬਈ।
ਅਰੇ ਬਾਪੂ ਖੜੀ ਹੋ ਆ ਵੀ।
ਕਰ ਦਈਏ ਕੰਮ ਜਾ। ਦੇਖ 500 ਰੁਪਏ ਅਸੀਂ ਕਹਿ ਕੇ ਲਵਾਂਗੇ।
ਹਾਂ, ਫਿਰ ਜਾਣਾ ਹੀ ਕੱਢੇਗਾ।
ਸਾਨੂੰ ਕੀ ਹੈ, 250-250 ਆਏ ਦੋਵਾਂ ਨੂੰ, 500 ਲਾਂਦਾ ਤੋਂ ਵੀ ਲਵਾਂਗੇ। ਬਸ ਇੱਕ ਦੀ ਇਹ ਮੁਕਾ ਦੇਣਾ ਨਾ, ਬਹੁਤੀਆਂ ਹੀ ਗੱਲਾਂ ਆਈਆਂ ਮਾਰਾਂ ਕਰ ਦੇਣਾ ਨਾ ਨਵੇੜ ਦਿਆਂ। ਪੂਰੀ 8000 ਦੀ ਵੇਚਤੀ ਬਸ।
8000 ਦੀ?
ਅਸੀਂ 16 ਦੀ ਮੈਂ ਭੁੱਲ ਗਿਆ ਸੀ ਬਈ।
ਨਹੀਂ ਬਾਈ।
16 ਦੀ।
ਪਾਲਾ ਚੁੱਪ ਕਰਕੇ, ਚੁੱਪ ਕਰਕੇ ਪਾ ਲੈ, ਚੁੱਪ ਕਰਕੇ ਪਾ ਲੈ, ਹਾਂ, ਚੁੱਪ ਕਰਕੇ ਪਾ ਲੈ।
ਲੋ ਜੀ ਬੱਕਰੇ ਆ ਜਾ ਜੀ।
ਹਾਂ, ਚੁੱਪ ਕਰ ਜਾ ਨਾਟੀ।
16,000 ਦੀ ਦਵਾ ਦੀ ਵੀ ਰਾਜੂ ਨੇ।
ਲਾਠੀ
ਆ ਦੇਖੋ ਪੱਠ।
ਭਰ ਕੇ ਤੋਰਤੀ ਬਾਟੀ।
ਅੜੇ ਬੱਕਰੇ
ਹਾਂ, ਲਾਂਦਾਰ ਚੱਲ ਮੇਮਣੀ ਪਾਲ ਲਈ ਦੁਬਾਰੇ ਆਸਾਨੀ ਸਹੀ ਨੂੰ ਆਹਾੜੀ ਜਾ 3000।
ਜਦ ਮਰਦੇ ਤੁਸੀਂ ਛੱਤ ਦਾ ਤੁਸੀਂ ਜਾਣ ਦੋ ਤੁਸੀਂ।
ਕਿਆ ਹੋ ਗਿਆ?
ਨਾਟੀ ਨਾਟੀ।
5000।
ਨੋਟ ਇਹ ਤੇ ਦੇਖ ਨਹੀਂ ਹੋਣੇ।
ਹਾਂ, ਤਾਜ਼ੇ ਨੇ ਓਏ।
ਜਮਾ ਤਾਜੇ ਬੈਂਕ ਚੋਂ ਨਾ ਅੱਜ ਹੀ ਆਏ ਨੇ ਇਹ।
ਪਾਲੇ ਵਧੀਆ ਲੋਟ ਨੇ।
ਹਾਂ, ਨੋਟ ਜੇ ਰੱਖਾਂ ਆਪ ਜੀ ਕਰ ਜਾ ਕੇ ਰੱਖ ਲਿਓ।
8 ਹੋ ਗਿਆ।
ਆਪਾਂ ਤੋੜੇ ਛੱਡਣੇ ਨੇ ਜਾ ਕੇ।
ਓਏ, ਆਪਾਂ ਨੂੰ ਤਾਂ ਕੌਣ ਦਿੰਦਾ ਇਹ ਜੇ।
ਤੂੰ ਤਾਂ ਪੁਰਾਣੀ ਕਰਦੇ ਨੇ ਤੌੜੇ ਚ ਪਾ ਕੇ।
9, 10,000 ਹੋ ਗਿਆ।
11,
11।
12,
ਤੇਰੀਆਂ ਨਾ ਹੁਣ ਓਏ।
13,
ਆਪਣੇ ਹੋਏ ਆਪਾਂ ਉਹ ਲੈ ਲਾਂਗੇ।
14, 15। ਲੈ ਕਿੰਨੇ ਰੁਪਏ ਬਣ ਗਏ ਤੇਰੇ ਲਵੇ?
ਹੋ ਗਏ ਪੂਰੇ ਬਈ।
ਥੱਬਾ ਨੋਟਾਂ ਦਾ ਬਣ ਗਿਆ।
ਇਹ ਭੱਤ ਤੇਰੀ ਪਿਆਰ।
6, 7, 8, 9, 10। ਕਿੰਨੇ ਹੋ ਗਏ?
ਕਿੰਨੇ ਹੋ ਗਏ ਬਈ?
16। 500 ਸਾਨੂੰ ਅੱਡ ਕੱਟ ਕੇ ਫੜਾ ਦੇ।